Hello students, welcome to J T Education. ਅੱਜ ਦੀ ਵੀਡੀਓ ਵਿੱਚ ਆਪਾਂ ਇੱਕੀ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਦੇ ਕਰੰਟ ਅਫੇਅਰ ਡਿਸਕਸ ਕਰਾਂਗੇ। ਪਹਿਲਾ ਕੁਐਸਚਨ ਹੈ ਜੀ, Where was the twenty twenty-five I S S F World Cup held? ਜਿਹੜਾ ਇਸ ਵਾਰ ਦਾ ਜੀ ਇੰਟਰਨੈਸ਼ਨਲ ਸ਼ੂਟਿੰਗ ਸਪੋਰਟ ਫੈਡਰੇਸ਼ਨ ਦਾ ਵਰਲਡ ਕੱਪ ਹੋਇਆ, ਉਹ ਹੋਇਆ ਜੀ, ਬੀ ਆਪਸ਼ਨ ਹੈ, ਲੀਮਾ ਪੇਰੂ ਦੇ ਵਿੱਚ। ਇਸ ਦਾ ਜਿਹੜਾ ਫਾਈਨਲ ਉਹ ਐਂਡ ਦੇ ਵਿੱਚ ਹੋਏਗਾ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ ਜੀ, ਜਿਹੜਾ ਹੋਏਗਾ ਦੋਹਾ ਦੇ ਵਿੱਚ, ਦੋਹਾ ਕਤਰ ਦੇ ਵਿੱਚ। ਨੈਕਸਟ ਹੈ ਜੀ second question, How many medals did India win at twenty twenty-five International Shooting Sports Federation World Cup? ਜਿਹੜਾ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ ਜੀ, ਇਹਦੇ ਵਿੱਚ ਇੰਡੀਆ ਦੇ ਆਏ ਨੇ ਸੱਤ ਮੈਡਲ ਆਏ ਨੇ, ਜਿਹਦੇ ਵਿੱਚ ਦੋ ਗੋਲਡ ਮੈਡਲ ਨੇ, ਚਾਰ ਸਿਲਵਰ ਮੈਡਲ ਨੇ ਤੇ ਇੱਕ ਮੈਡਲ ਹੈ ਜਿਹੜਾ ਬ੍ਰੌਂਜ਼ ਮੈਡਲ ਹੈ। ਨੈਕਸਟ ਕੁਐਸਚਨ ਹੈ, In which state is India's first quantum computing village being established? ਇਹ ਕੀਤਾ ਗਿਆ ਜੀ ਆਂਧਰਾ ਪ੍ਰਦੇਸ਼ ਦੇ ਵਿੱਚ, ਏ ਆਪਸ਼ਨ। ਨੈਕਸਟ ਕੁਐਸਚਨ ਹੈ, Who is the oldest serving U S astronaut who returned from from at seventieth birthday from I S S, International Space Station ਤੋਂ ਜਿਹੜਾ ਆਇਆ ਜੀ ਐਸਟ੍ਰੋਨੋਟ, ਜਿਹੜਾ ਕਿ ਸੱਤਰ ਸਾਲ ਦਾ ਆ, ਉਹਦਾ ਨਾਮ ਕੀ ਹੈ? ਉਹਦਾ ਨਾਮ ਹੈ ਜੀ ਡੀ ਆਪਸ਼ਨ, ਡੌਨ ਪੈਟਿਟ। ਇਹਦਾ ਜਿਹੜਾ ਲਾਸਟ ਮਿਸ਼ਨ ਸੀ ਉਹ ਦੋ ਸੌ ਵੀਹ ਦਿਨ ਦਾ ਸੀ, ਜਿਹੜਾ ਕਿ ਇਹ ਦੋ ਸੌ ਵੀਹ ਦਿਨ ਹੈ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਲਗਾ ਕੇ ਆਇਆ। ਨੈਕਸਟ ਹੈ, On which date is National Panchayati Raj Day celebrated? National ਪੰਚਾਇਤੀ ਰਾਜ ਦਿਨ ਹੈ ਜੀ ਹਰ ਇੱਕ ਸਾਲ ਚੌਵੀ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਪਹਿਲੀ ਵਾਰ ਇਹ ਦਿਨ ਹੈ ਜੀ ਜਿਹੜਾ ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਮਨਾਇਆ ਗਿਆ ਸੀ। ਜਿਹੜੀ ਆਪਣੀ ਮਿਨਿਸਟਰੀ ਆਫ ਪੰਚਾਇਤੀ ਰਾਜ ਹੈ ਜੀ, ਇਸ ਟਾਈਮ ਦੇ ਉਹਦੇ ਮਿਨਿਸਟਰ ਹੈਗੇ ਨੇ ਰਾਜੀਵ ਰੰਜਨ ਸਿੰਘ। ਨੈਕਸਟ ਕੁਐਸਚਨ ਹੈ ਜੀ, What is the theme for World Book and Copyright Day? ਜਿਹੜਾ ਵਰਲਡ ਬੁੱਕ ਤੇ ਕਾਪੀਰਾਈਟ ਡੇ ਹੈ ਜੀ, ਹਰ ਇੱਕ ਸਾਲ ਮਨਾਇਆ ਜਾਂਦਾ ਹੈ ਤੇਈ ਅਪ੍ਰੈਲ ਨੂੰ ਯੂਨੈਸਕੋ ਦੁਆਰਾ। ਜਿਹੜੀ ਇਹਦੀ ਥੀਮ ਪੁੱਛੀ ਗਈ ਹੈ, ਇਹਦੀ ਥੀਮ ਪੁੱਛੀ ਗਈ ਹੈ ਜੀ, ਇਹਦੀ ਥੀਮ ਹੈਗੀ ਆ, ਬੀ ਆਪਸ਼ਨ ਹੈ, the role of literature in achieving the sustainable development goals. Next ਹੈ ਜੀ, Which agreement did Pakistan suspend after Pahalgam terror attack? Pakistan ਨੇ ਕੀਤਾ ਜੀ ਸ਼ਿਮਲਾ ਐਗਰੀਮੈਂਟ, ਜਿਹੜਾ ਕਿ ਦੋ ਜੁਲਾਈ ਉੱਨੀ ਸੌ ਬਹੱਤਰ ਨੂੰ ਕੀਤਾ ਗਿਆ ਸੀ ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ। ਇਹ ਇੱਕ ਸ਼ਾਂਤੀ ਸਮਝੌਤਾ ਸੀ। ਨੈਕਸਟ ਹੈ, eighth question ਹੈ ਜੀ, Which national park in Odisha was officially declared the one hundred seventh National Park of India? ਇਹ ਹੈਗੀ ਹੈ ਜੀ ਸੀ ਆਪਸ਼ਨ ਹੈ ਦੀ ਸਹੀ ਆਪਸ਼ਨ ਹੈ, ਸਿਮਲੀਪਾਲ national park. Next question ਹੈ ਜੀ, What is the new domain mandated by R B I for banks? R B I ਦੁਆਰਾ ਬੈਂਕਾਂ ਦੇ ਲਈ ਜੀ ਲੋਕਾਂ ਨੂੰ ਫਰਾਡ ਤੋਂ ਬਚਾਉਣ ਦੇ ਲਈ ਤੇ ਉਹਨਾਂ ਦਾ ਜਿਹੜਾ ਆਨਲਾਈਨ ਬੈਂਕਿੰਗ 'ਚ ਭਰੋਸਾ ਵਧਾਉਣ ਦੇ ਲਈ ਇੱਕ ਨਵੀਂ ਡੋਮੇਨ ਹੈ ਜਿਹੜੀ ਕਿ ਚਲਾਈ ਗਈ ਹੈ, ਉਹਦੇ ਹੈਗੇ ਜੀ ਸਹੀ option D option, sorry, D option ਉਹਦੀ ਸਹੀ ਆਪਸ਼ਨ ਹੈ ਜੀ, dot bank dot in.
ਨੈਕਸਟ ਹੈ ਜੀ, who is set to receive the Lata Dinanath Mangeshkar Award? ਜਿਹੜਾ ਲਤਾ ਦੀਨਾਨਾਥ ਮੰਗੇਸ਼ਕਰ ਅਵਾਰਡ ਹੈ ਦੋ ਹਜ਼ਾਰ ਪੱਚੀ ਦਾ ਦਿੱਤਾ ਗਿਆ ਜੀ, ਉਹ ਦਿੱਤਾ ਗਿਆ ਬਿਰਲਾ ਗਰੁੱਪ ਦੇ ਕੁਮਾਰ ਮੰਗਲਮ ਬਿਰਲਾ ਨੂੰ। ਇਹ ਜੀ ਇਸ ਸਾਲ ਦੋ ਹਜ਼ਾਰ ਦਾ ਜਿਹੜਾ ਚੌਵੀ ਦਾ ਆਇਆ, ਪੱਚੀ ਚ ਦਿੱਤਾ ਗਿਆ, ਤਿੰਨ ਜਣਿਆਂ ਨੂੰ ਦਿੱਤਾ ਗਿਆ, ਜਿਹਦੇ ਵਿੱਚ ਇੱਕ ਅਮਿਤਾਭ ਬੱਚਨ ਤੇ ਇੱਕ ਏ ਆਰ ਰਹਿਮਾਨ ਵੀ ਸ਼ਾਮਿਲ ਨੇ। ਜਿਹੜਾ ਦੋ ਹਜ਼ਾਰ ਤੇਈ ਦਾ ਦਿੱਤਾ ਗਿਆ ਸੀ, ਉਹ ਦਿੱਤਾ ਗਿਆ ਸੀ ਜੀ ਆਸ਼ਾ ਭੋਂਸਲੇ ਨੂੰ। ਦੋ ਹਜ਼ਾਰ ਬਾਈ ਦੇ ਵਿੱਚ ਇਹ ਅਵਾਰਡ ਹੈ ਜਿਹੜਾ ਪੀਐਮ ਮੋਦੀ ਨੂੰ ਮਿਲਿਆ ਸੀ। ਨੈਕਸਟ ਹੈ ਜੀ eleventh question, what is the name of the Indian Air Force exercise conducted with the Rafales and S U thirty S? ਇਹ ਕੀਤੀ ਗਈ ਹੈ ਜੀ ਐਕਸਰਸਾਈਜ਼ ਐਕਸਰਸਾਈਜ਼ ਆਕਰਮਨ। ਇਹ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਹੋਈ ਹੈ ਤੇ ਭਾਰਤ ਦੇ ਜ਼ਿਆਦਾਤਰ ਮੱਧਵਰਤੀ ਹਿੱਸਿਆਂ ਦੇ ਵਿੱਚ ਕੀਤੀ ਗਈ ਹੈ। ਨੈਕਸਟ ਹੈ, who became the second Indian to reach twelve thousand runs in T twenty cricket? ਦੂਸਰੇ ਨੰਬਰ ਵਾਲੇ ਦੇ ਖਿਡਾਰੀ ਬਣੇ ਨੇ ਜੀ ਰੋਹਿਤ ਸ਼ਰਮਾ ਤੇ ਪਹਿਲੇ ਨੰਬਰ ਵਾਲੇ ਸੀਗੇ ਵਿਰਾਟ ਕੋਹਲੀ। ਨੈਕਸਟ ਹੈ ਜੀ, on which date is World Malaria Day observed? Malaria Day ਹੈ ਜੀ ਹਰ ਇੱਕ ਸਾਲ ਮਨਾਇਆ ਜਾਂਦਾ ਹੈ ਇਹ ਅਪ੍ਰੈਲ ਪੱਚੀ ਨੂੰ। ਇਸ ਵਾਰ ਦੀ ਥੀਮ ਸੀ "Malaria ends with us: reinvest, reimagine and reignite." Next question ਹੈ ਜੀ, when was Fire Safety Week twenty twenty-five observed? ਜਿਹੜਾ ਫਾਇਰ ਸੇਫਟੀ ਵੀਕ ਹੈ ਜੀ, ਇੰਡੀਆ ਦੇ ਵਿੱਚ ਮਨਾਇਆ ਜਾਂਦਾ ਹੈ ਚੌਦਾਂ ਤੋਂ ਲੈ ਕੇ ਵੀਹ ਅਪ੍ਰੈਲ ਤੱਕ। ਇਹਦੀ ਇਸ ਵਾਰ ਥੀਮ ਸੀ ਜੀ "Unite to ignite a fire safe India." Next ਹੈ ਜੀ, who won the twenty twenty-five Saudi Arabian Grand Prix? ਜਿਹੜੀ ਸਾਊਦੀ ਅਰੇਬੀਅਨ ਗ੍ਰੈਂਡ ਪ੍ਰਿਕਸ ਹੈ ਜੀ, ਆਸਕਰ ਪਿਆਸਟਰੀ ਦੁਆਰਾ ਜਿੱਤੀ ਗਈ ਹੈ, ਬਹਿਰੀਨ ਵਾਲੀ ਵੀ ਤੇ ਜਾਪਾਨ ਵਾਲੀ ਵੀ। ਨੈਕਸਟ ਹੈ, ਸੌਰੀ, ਬਹਿਰੀਨ ਤੇ ਚਾਈਨਾ ਵਾਲੀ। ਨੈਕਸਟ ਹੈ ਜੀ, in which year was the Aryabhata satellite launch? Aryabhata satellite ਹੈ ਜੀ, ਇਹ ਕੀਤਾ ਗਿਆ ਸੀ ਉੱਨੀ ਸੌ ਪਚੱਤਰ ਦੇ ਵਿੱਚ, ਉੱਨੀ ਅਪ੍ਰੈਲ ਉੱਨੀ ਸੌ ਪਚੱਤਰ ਨੂੰ। ਨੈਕਸਟ ਕੁਐਸਚਨ ਹੈ ਜੀ seventeenth question, from which academic year will Hindi become mandatory as third language for class one to five in Maharashtra? ਇਹ ਕੀਤੀ ਗਈ ਹੈ ਜੀ ਦੋ ਹਜ਼ਾਰ ਪੱਚੀ ਛੱਬੀ ਦੇ ਸੈਸ਼ਨ ਤੋਂ। ਨੈਕਸਟ ਕੁਐਸਚਨ ਹੈ, what was the value of India's smartphone exports in twenty twenty-five? ਇਹ ਹੈਗੀ ਹੈ ਜੀ, ਸਹੀ ਆਪਸ਼ਨ ਬਣਦੀ ਹੈ ਸੀ ਆਪਸ਼ਨ, ਤਿੰਨ ਲੱਖ ਕਰੋੜ। ਨੈਕਸਟ ਕੁਐਸਚਨ ਹੈ, what percentage tariff did India impose on select steel imports in April twenty twenty-five? ਜਿਹੜਾ ਇੰਡੀਆ ਨੇ ਕੀਤਾ ਹੈ ਜੀ, ਜਿਹੜੀ ਇੰਪੋਰਟ ਲਗਾਈ, ਇੰਪੋਰਟ ਤੇ ਡਿਊਟੀ ਲਗਾਈ, ਉਹ ਹੈਗੀ ਹੈ ਜੀ ਬਾਰਾਂ ਪਰਸੈਂਟ। ਨੈਕਸਟ ਕੁਐਸਚਨ ਹੈ, what is the minimum age for minors to independently operate bank accounts as per R B I's new guidelines? ਇਹਦੀ ਏਜ ਰੱਖੀ ਗਈ ਹੈ ਜੀ, ਜਿਹੜੇ ਮਾਈਨਰਸ ਨੇ ਆਪਣਾ ਅਕਾਊਂਟ ਹੈ ਜਿਹੜਾ ਚਲਾ ਸਕਦੇ ਨੇ ਦਸ ਸਾਲ ਦੀ ਉਮਰ ਤੋਂ। ਨੈਕਸਟ ਹੈ, who won the World Sportsman of Year at the twenty twenty-five Laureus World Sports Award? ਇਹ ਦਿੱਤਾ ਗਿਆ ਜੀ, ਇਹ ਆਪਸ਼ਨ ਸਹੀ ਹੈ ਦੀ ਮੋਂਡੋ ਡੁਪਲੈਂਟਸ ਨੂੰ। ਇਹਨਾਂ ਦਾ ਸਹੀ ਨਾਮ ਹੈਗਾ ਆ ਆਰਮੰਡ ਡੁਪਲੈਂਟਸ ਤੇ ਜਿਹੜਾ ਮੋਂਡੋ ਇਹਨਾਂ ਦਾ ਨਿਕਨੇਮ ਹੈ। ਨੈਕਸਟ ਕੁਐਸਚਨ ਹੈ, which application won the Prime Minister's Award for Excellence in Public Administration twenty twenty-four? ਇਹ ਜਿਹੜੀ ਇਸ ਸਾਲ ਦੀ ਐਪਲੀਕੇਸ਼ਨ ਰਹੀ ਹੈ, ਜਿਹਨੂੰ ਅਵਾਰਡ ਦਿੱਤਾ ਗਿਆ ਹੈ ਬੈਸਟ ਐਪਲੀਕੇਸ਼ਨ ਦਾ, ਉਹ ਦਿੱਤਾ ਗਿਆ ਜੀ ਪੋਸ਼ਨ ਟਰੈਕਰ ਨੂੰ। ਨੈਕਸਟ ਹੈ, in which country was the Asian Under eighteen Athletic Championship held? ਇਹ ਹੋਊਗੀ ਜੀ ਸਾਊਦੀ ਅਰੇਬੀਆ ਦੇ ਵਿੱਚ ਹੋਈ ਹੈ, ਡੀ ਆਪਸ਼ਨ ਸਹੀ ਹੈ।
ਉਸ ਤੋਂ ਬਾਅਦ ਹੈ ਜੀ, what is the theme for World Earth Day? Earth Day ਹੈ ਜੀ ਜਿਹੜਾ ਹਰ ਇੱਕ ਸਾਲ ਮਨਾਇਆ ਜਾਂਦਾ ਹੈ ਬਾਈ ਅਪ੍ਰੈਲ ਨੂੰ, ਤੇ ਇਹਦੀ ਜਿਹੜੀ ਇਸ ਵਾਰ ਦੀ ਥੀਮ ਹੈਗੀ, ਉਹ ਹੈਗੀ ਹੈ ਜੀ ਆਵਰ ਪਾਵਰ ਆਵਰ ਪਲੈਨਟ। ਇਹਦੀ ਇਸ ਵਾਰ ਦੀ ਥੀਮ ਹੈਗੀ ਹੈ ਜੀ Our Power Our Planet, C option. Next question ਹੈ ਜੀ, who received a guard of honor during his visit to India on April twenty-first, twenty twenty-five? Guard of honor ਹੈ ਜੀ ਇਸ ਵਾਰ ਦਿੱਤਾ ਗਿਆ ਸੀ ਸੀ ਆਪਸ਼ਨ, J D Vance ਨੂੰ, ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟਸ ਨੇ U S A ਦੇ। ਇਹਨਾਂ ਦੀ ਪਹਿਲੀ ਆਫੀਸ਼ੀਅਲ ਵਿਜ਼ਿਟ ਸੀ ਇੰਡੀਆ ਦੇ ਵਿੱਚ। How many women will the A I Careers for Women initiative train? ਇਹ ਕੀਤੀਆਂ ਜਾਣਗੀਆਂ ਜੀ, ਜਿਹੜੀ ਇਹਦੀ ਸਹੀ ਆਪਸ਼ਨ ਬਣਦੀ ਹੈ, ਵੀਹ ਹਜ਼ਾਰ ਔਰਤਾਂ ਨੇ ਜਿਨ੍ਹਾਂ ਨੂੰ A I ਦੇ ਖੇਤਰ 'ਚ ਸਿਖਲਾਈ ਦਿੱਤੀ ਜਾਊਗੀ। ਇਹ ਹੈਗੀ ਹੈ ਜੀ ਜਿਹੜਾ ਕੰਮ ਸ਼ੁਰੂ ਕੀਤਾ ਹੈ ਮਿਨਿਸਟਰੀ ਆਫ ਸਕਿੱਲ ਡਿਵੈਲਪਮੈਂਟ ਨੇ ਕੀਤਾ ਹੈ ਮਾਈਕਰੋਸਾਫਟ ਦੇ ਨਾਲ ਮਿਲ ਕੇ। ਨੈਕਸਟ ਕੁਐਸਚਨ ਹੈ, where did the twenty twenty-five terrorist attack targeting tourists take place in Jammu and Kashmir? ਇਹ ਜਿਹੜਾ ਹਮਲਾ ਹੋਇਆ ਸੀ, ਆਤੰਕਵਾਦੀ ਹਮਲਾ, ਇਹ ਹੋਇਆ ਸੀ ਜੀ, ਸੀ ਆਪਸ਼ਨ ਸਹੀ ਬਣਦੀ ਹੈ ਇਹਦੀ, ਪਹਿਲਗਾਮ ਦੇ ਵਿੱਚ, ਅਨੰਤਨਾਗ ਦੇ ਵਿੱਚ। ਤੇ ਜਿਹੜਾ ਹਮਲਾ ਹੋਇਆ ਸੀ ਜੀ, ਹੋਇਆ ਸੀ ਬਾਈ ਅਪ੍ਰੈਲ ਨੂੰ, ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਨੈਕਸਟ ਕੁਐਸਚਨ ਹੈ ਜੀ, which Indian cricketer set a new record for the most fifty plus scores in I P L history? ਇਹਦੀ ਸਹੀ ਆਪਸ਼ਨ ਬਣਦੀ ਹੈ ਜੀ ਇਹ ਵਿਰਾਟ ਕੋਹਲੀ ਨੇ, ਜਿਨ੍ਹਾਂ ਨੇ ਸਭ ਤੋਂ ਵੱਧ ਵਾਰ ਪੰਜਾਹ ਤੋਂ ਉੱਪਰ ਸਕੋਰ ਕੀਤੇ ਨੇ। ਨੈਕਸਟ ਕੁਐਸਚਨ ਹੈ twenty-ninth question, in which year was India's first satellite Aryabhata launch? ਇਹ ਕੀਤਾ ਗਿਆ ਸੀ ਜੀ, ਸਹੀ ਆਪਸ਼ਨ ਇਹਦੀ ਏ ਆਪਸ਼ਨ ਆ, ਉੱਨੀ ਸੌ ਪਚੱਤਰ, ਉੱਨੀ ਅਪ੍ਰੈਲ ਉੱਨੀ ਸੌ ਪਚੱਤਰ ਨੂੰ। ਨੈਕਸਟ ਕੁਐਸਚਨ ਹੈ ਜੀ, where was the world's first humanoid robot half marathon held? ਜਿਹੜੀ ਹਾਫ ਮੈਰਾਥਨ ਹੋਈ ਸੀ ਜੀ, ਇਸ ਵਾਰ ਹੋਈ ਸੀ ਬੀਜਿੰਗ, ਚਾਈਨਾ ਦੇ ਵਿੱਚ। ਤੇਰਾਂ ਪੁਆਇੰਟ ਇੱਕ ਮਾਈਲ ਦੀ ਹਾਫ ਮੈਰਾਥਨ ਹੁੰਦੀ ਆ। ਇਹਦੇ ਵਿੱਚ ਜਿਹੜੇ ਹਿਊਮਨੋਇਡ ਰੋਬੋਟ ਨੇ ਹਿੱਸਾ ਲਿਆ ਸੀ, ਉਹ ਹੈਗੇ ਨੇ ਬੀਜਿੰਗ, ਚਾਈਨਾ ਦੇ ਵਿੱਚ। ਨੈਕਸਟ ਹੈ ਜੀ, which major treaty did India suspended after Pahalgam attack? Pahalgam attack ਤੋਂ ਬਾਅਦ ਜਿਵੇਂ ਪਾਕਿਸਤਾਨ ਨੇ ਸ਼ਿਮਲਾ ਐਗਰੀਮੈਂਟ ਤੋਂ ਸਮਝੌਤਾ ਸੀ ਜਿਹੜਾ ਖਤਮ ਕੀਤਾ, ਉਵੇਂ ਇੰਡੀਆ ਨੇ ਇੰਡਸ ਵਾਟਰ ਟ੍ਰੀਟੀ ਹੈ ਜਿਹਦੀ ਤੋਂ ਖਤਮ ਕਰ ਦਿੱਤੀ ਹੈ, ਜਿਹੜੀ ਹੋਈ ਸੀ ਜੀ ਉੱਨੀ ਸਤੰਬਰ ਉੱਨੀ ਸੌ ਸੱਠ ਨੂੰ ਪਾਣੀਆਂ ਦੀ ਵੰਡ ਨੂੰ ਲੈ ਕੇ। ਨੈਕਸਟ ਹੈ ਜੀ, who resigned as chairman chairman of World Economic Forum? World Economic Forum ਦੇ ਜਿਹੜੇ ਚੇਅਰਮੈਨ ਨੇ ਜੀ, ਉਹਨਾਂ ਦੇ ਜਿਹੜਾ ਅਸਤੀਫਾ ਦਿੱਤਾ ਹੈ, ਉਹ ਦਿੱਤਾ ਹੈ ਜੀ ਕਲਾਉਸ ਸ਼ਵਾਬ ਨੇ। ਇਹ ਹੈਗੀ ਹੈ ਜੀ ਚੌਵੀ ਜਨਵਰੀ ਉੱਨੀ ਸੌ ਇਕਹੱਤਰ ਨੂੰ ਵਰਲਡ ਇਕਨੋਮਿਕ ਫੋਰਮ ਦੀ ਸਥਾਪਨਾ ਹੋਈ ਸੀ, ਉਦੋਂ ਤੋਂ ਇੱਕੋ ਪਰਸਨ ਸੀ ਜਿਹੜਾ ਇਹਦਾ ਕਿ ਚੇਅਰਮੈਨ ਸੀ। ਵਰਲਡ ਇਕਨੋਮਿਕ ਫੋਰਮ ਦਾ ਜਿਹੜਾ ਹੈੱਡਕੁਆਟਰ ਹੈ ਜੀ, ਉਹ ਹੈਗਾ ਹੈ ਕਲੋਗਨੀ, ਸਵਿਟਜ਼ਰਲੈਂਡ ਦੇ ਵਿੱਚ। ਨੈਕਸਟ ਕੁਐਸਚਨ ਆ, how many new global geopark did UNESCO announced in April twenty twenty-five? ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਯੂਨੈਸਕੋ ਵੱਲੋਂ ਨਵੇਂ ਜਿਹੜੇ ਜੀਓ ਪਾਰਕਸ ਬਣਾਏ ਗਏ ਨੇ ਜੀ, ਉਹਨਾਂ ਦੀ ਗਿਣਤੀ ਹੈਗੀ ਆ ਸੋਲਾਂ। ਇਹਨਾਂ ਦੇ ਵਿੱਚੋਂ ਕੋਈ ਵੀ ਭਾਰਤ ਦੇ ਵਿੱਚ ਨਹੀਂ ਹੈ। ਨੈਕਸਟ ਹੈ ਜੀ, what is the name of P N B's A I powered assistant launched on the on its one thirty-first foundation day? ਕੀ ਕੀਤਾ ਸੀ ਜੀ, ਜਿਹੜਾ ਪੰਜਾਬ ਨੈਸ਼ਨਲ ਬੈਂਕ ਹੈ, ਇਹਨਾਂ ਨੇ ਆਪਣਾ ਇੱਕ ਸੌ ਇਕੱਤੀਵਾਂ ਸਾਲਗਿਰਾ ਮਨਾਈ ਸੀ। ਇਹਦੀ ਸਥਾਪਨਾ ਹੋਈ ਸੀ ਉੱਨੀ ਮਈ ਅਠਾਰਾਂ ਸੌ ਚੁਰਾਨਵੇਂ ਨੂੰ ਲਾਹੌਰ, ਪਾਕਿਸਤਾਨ ਦੇ ਵਿੱਚ। ਇੱਕ ਸੌ ਇਕੱਤੀ ਸਾਲ ਪੂਰੇ ਹੋ ਚੁੱਕੇ ਨੇ ਤੇ ਇਹਨਾਂ ਨੇ ਆਪਣਾ ਇੱਕ A I powered assistant ਹੈ ਜਿਹੜਾ ਲਾਂਚ ਕੀਤਾ, ਉਹਦਾ ਨਾਮ ਹੈਗਾ ਪੀਹੂ। ਨੈਕਸਟ ਕੁਐਸਚਨ ਹੈ ਜੀ, which ministry launched the I Am Circular Coffee Table Book? ਇਹ ਜਿਹੜੀ ਬੁੱਕ ਹੈ ਜੀ ਲਾਂਚ ਕੀਤੀ ਗਈ ਹੈ, ਕਾਫੀ ਟੇਬਲ ਬੁੱਕ ਹੈ, ਇਹ ਕੀਤੀ ਗਈ ਹੈ ਜੀ, ਮਿਨਿਸਟਰੀ ਹੈਗੀ ਹੈ Ministry of Electronics and Information Technology, ਜਿਹਦੇ ਮਿਨਿਸਟਰ ਹੈਗੇ ਨੇ ਅਸ਼ਵਨੀ ਵੈਸ਼ਨਵ। ਨੈਕਸਟ ਕੁਐਸਚਨ ਹੈ, which Indian university ranked the highest the Asia ranking twenty twenty-five? ਜਿਹੜੀ ਯੂਨੀਵਰਸਿਟੀਜ਼ ਦੀ ਰੈਂਕਿੰਗ ਆਈ ਹੈ ਜੀ, ਏਸ਼ੀਆ ਰੈਂਕਿੰਗ, ਉਹਦੇ ਵਿੱਚੋਂ ਭਾਰਤ ਦੀ ਜਿਹੜੀ ਯੂਨੀਵਰਸਿਟੀ ਹੈ ਭਾਰਤ ਦੇ ਵਿੱਚ ਪਹਿਲੇ ਨੰਬਰ ਤੇ ਆਈ ਹੈ ਜੀ, ਉਹ ਹੈਗੀ ਆ ਇੰਡੀਅਨ ਇੰਸਟੀਚਿਊਟ ਆਫ ਸਾਇੰਸ ਬੈਂਗਲੁਰੂ ਦੇ ਵਿੱਚ। ਤੇ ਜੇ ਇਹਦੀ ਏਸ਼ੀਆ ਦੇ ਵਿੱਚ ਰੈਂਕਿੰਗ ਪੁੱਛੀ ਜਾਂਦੀ ਹੈ ਜੀ, ਉਹ ਹੈਗੀ ਆ ਥਰਟੀ ਏਟਥ। ਨੈਕਸਟ ਹੈ ਜੀ, in which state was the Pink E Rickshaw initiative launched to empower women? ਜਿਹੜੇ ਜੀ ਇਹ ਪਿੰਕ ਈ ਰਿਕਸ਼ਾ ਚਲਾਏ ਗਏ ਨੇ, ਇਹ ਮਹਾਰਾਸ਼ਟਰ ਦੇ ਵਿੱਚ ਚਲਾਏ ਗਏ ਨੇ, ਜਿਹਦੇ ਵਿੱਚ ਕੀ ਕੀਤਾ ਜਾਊਗਾ ਕਿ ਵੀਹ ਤੋਂ ਲੈ ਕੇ ਪੰਜਾਹ ਸਾਲ ਤੱਕ ਦੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਈ ਰਿਕਸ਼ਾ ਦਿੱਤੇ ਜਾਣਗੇ ਤੇ ਲਗਭਗ ਜਿਹੜਾ ਸਰਕਾਰ ਦਾ ਮੋਟਿਵ ਆ, ਉਹ ਹੈਗਾ ਜੀ ਦਸ ਹਜ਼ਾਰ ਈ ਰਿਕਸ਼ਾਸ ਦੇਣ ਦਾ। ਨੈਕਸਟ ਕੁਐਸਚਨ ਹੈ ਜੀ, which lake in Maharashtra has been designated as a conservation reserve? ਇਹ ਬਣਾਈ ਜਾਊਗੀ ਜੀ ਡੀਪੀਐਸ ਫਲੈਮਿੰਗੋ ਲੇਕ ਨੂੰ ਬਣਾਇਆ ਜਾਊਗਾ ਮਹਾਰਾਸ਼ਟਰ ਦੇ ਵਿੱਚ। ਨੈਕਸਟ ਹੈ ਜੀ, between which two cities is Amravati the planned capital of Andhra Pradesh? Andhra Pradesh ਦੀ ਨਵੀਂ ਕੈਪੀਟਲ ਬਣ ਰਹੀ ਹੈ ਜੀ ਜਿਹੜੀ ਅਮਰਾਵਤੀ, ਉਹ ਕਿਹੜੇ ਦੋ ਸ਼ਹਿਰਾਂ ਦੇ ਵਿੱਚ ਪੈਂਦੀ ਹੈ? ਇਹਦੀ ਸਹੀ ਆਪਸ਼ਨ ਹੈਗੀ ਹੈ ਜੀ ਵਿਜੇਵਾੜਾ ਐਂਡ ਗੁੰਟੂਰ। ਨੈਕਸਟ ਕੁਐਸਚਨ ਹੈ, which state government introduced the Bhu Bharati Record of Rights Act twenty twenty-five? ਇਹ ਕੀਤਾ ਗਿਆ ਜੀ ਤੇਲੰਗਾਨਾ ਦੁਆਰਾ। ਇਹ ਜੇ ਹੈਗਾ ਭੂਮੀ ਸੁਧਾਰ ਨੂੰ ਲੈ ਕੇ ਕਾਨੂੰਨ ਆ, ਜਿਹਦੇ ਵਿੱਚ ਖਾਸ ਤੌਰ ਤੇ ਜ਼ਮੀਨੀ ਝਗੜਿਆਂ ਦੇ ਹੱਲ ਲਈ ਜਿਹੜਾ ਕੰਮ ਕੀਤਾ ਜਾਊਗਾ। ਨੈਕਸਟ ਹੈ ਜੀ, who launched the Mahila Samvad campaign in Bihar? Bihar ਦੇ ਵਿੱਚ ਮਹਿਲਾ ਸੰਵਾਦ ਕੈਂਪੇਨ ਚਲਾਇਆ ਗਿਆ ਸੀ ਜੀ, ਜਿਹਦੇ ਵਿੱਚ ਔਰਤਾਂ ਨੂੰ ਸਕੀਮਾਂ ਬਾਰੇ, ਜਿਹੜੇ ਉਹਨਾਂ ਦੇ ਹੱਕਾਂ ਬਾਰੇ ਜਾਗਰੂਕ ਕਰਨਾ ਸੀ। ਇਹਦੀ ਸ਼ੁਰੂਆਤ ਕੀਤੀ ਸੀ ਜੀ ਉਹਨਾਂ ਦੇ ਸੀਐਮ ਨਿਤਿਸ਼ ਕੁਮਾਰ ਨੇ। ਨੈਕਸਟ ਹੈ ਜੀ, who was appointed as the chairperson of twenty-third Law Commission of India? ਇਹ ਹੈਗੀ ਹੈ ਜੀ ਇਹਨਾਂ ਦੇ ਜਿਹੜੇ ਲਾਅ ਕਮਿਸ਼ਨ ਦੇ ਬਣੇ ਨੇ ਨਵੇਂ ਚੇਅਰਪਰਸਨ, ਉਹ ਬਣੇ ਨੇ ਜੀ ਜਸਟਿਸ ਦਿਨੇਸ਼ ਮਹੇਸ਼ਵਰੀ। ਨੈਕਸਟ ਕੁਐਸਚਨ ਹੈ, which Bollywood actress became Chanel's first ever Indian brand ambassador in April? Chanel ਹੈ ਜੀ ਜਿਹੜਾ ਦੁਨੀਆ ਦਾ ਤੀਸਰੇ ਨੰਬਰ ਦਾ ਸਭ ਤੋਂ ਵੱਡਾ ਬ੍ਰਾਂਡ ਹੈ, ਪਹਿਲੀ ਵਾਰ ਕੋਈ ਭਾਰਤੀ ਜਿਹੜੀ ਇਹਦੀ ਕੀ ਬ੍ਰਾਂਡ ਐਂਬੈਸਡਰ ਬਣਿਆ, ਉਹ ਬਣਿਆ ਜੀ ਅਨੰਨਿਆ ਪਾਂਡੇ। ਨੈਕਸਟ ਹੈ, in which country did the Indian Air Force participate in Exercise Desert Flag ten? Exercise Desert Flag ten ਹੈ ਜੀ ਜਿਹੜੀ ਕਿ ਯੂਨਾਈਟਿਡ ਅਰਬ ਐਮੀਰੇਟ ਦੇ ਵਿੱਚ ਹੋਈ ਸੀ। ਲਗਭਗ ਬਾਰਾਂ ਦੇਸ਼ ਸੀ ਜੀ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਲਿਆ ਸੀ ਤੇ ਇਹਦੇ ਵਿੱਚ ਭਾਰਤ ਵੀ ਸ਼ਾਮਿਲ ਸੀ। Next, at which port in Mozambique did I N S Sunanya dock in April twenty twenty-five? I N S Sunanya ਜੀ ਇਹ ਗਿਆ ਸੀ ਨਕਾਲਾ ਪੋਰਟ ਤੇ।
ਨੈਕਸਟ ਕੁਐਸਚਨ ਹੈ ਜੀ, what is the title of the book launched in April twenty twenty-five compiling P M Modi's speeches on culture? P M Modi ਦੇ ਸਪੀਚਸ ਨੂੰ ਇੱਕ ਬੁੱਕ ਦੇ ਵਿੱਚ ਇਕੱਠਾ ਕੀਤਾ ਗਿਆ ਜੀ, ਉਹ ਕੀਤਾ ਗਿਆ ਜੀ। ਇਹ ਬੁੱਕ ਦਾ ਨਾਮ ਹੈ ਜੀ ਸੰਸਕ੍ਰਿਤ ਕਾ ਪਾਂਚਵਾਂ ਅਧਿਆਇ। ਇਹ ਆਪਸ਼ਨ ਸਹੀ ਹੈ। ਨੈਕਸਟ ਹੈ ਜੀ, on which date is National Civil Service Day observed annually? National Civil Services Day ਹੈ ਜੀ, ਹਰ ਇੱਕ ਸਾਲ ਮਨਾਇਆ ਜਾਂਦਾ ਹੈ ਇੱਕੀ ਅਪ੍ਰੈਲ ਨੂੰ। ਨੈਕਸਟ ਹੈ ਜੀ, at what age did Pope Francis pass away in April twenty twenty-five? Pope Francis the death ਹੋਈ ਹੈ ਜੀ, ਕਿੰਨੀ ਸਾਲ ਦੀ ਉਮਰ ਦੇ ਵਿੱਚ ਹੋਈ ਹੈ? ਉਹ ਹੋਈ ਹੈ ਜੀ ਅਠਾਸੀ ਸਾਲ ਦੀ ਉਮਰ ਦੇ ਵਿੱਚ। ਇਹਨਾਂ ਦਾ ਜਿਹੜਾ ਬਰਥ ਸੀਗਾ ਜੀ, ਉਹ ਹੋਇਆ ਸੀ ਸਤਾਰਾਂ ਦਸੰਬਰ ਉੱਨੀ ਸੌ ਛੱਤੀ ਨੂੰ ਤੇ ਜਿਹੜਾ ਇਹਦੀ ਡੈਥ ਹੋਈ ਹੈ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਨੈਕਸਟ ਹੈ, where was India's first athlete passport management unit inaugurated? ਜਿਹੜੀ ਐਥਲੀਟ ਪਾਸਪੋਰਟ ਯੂਨਿਟ ਹੈ ਜੀ, ਇਹਦੇ ਵਿੱਚ ਕੀ ਕੀਤਾ ਜਾਊਗਾ? ਐਥਲੀਟ ਪਾਸਪੋਰਟ ਤੋਂ ਮਤਲਬ ਕੀ ਹੈ ਕਿ ਜਿਹੜੇ ਖਿਡਾਰੀ ਨੇ, ਉਹਨਾਂ ਦਾ ਜਿਹੜਾ ਡਾਟਾ ਹੈ ਟਾਈਮ ਟਾਈਮ ਤੇ ਰੱਖਿਆ ਜਾਊਗਾ, ਬਲੱਡ ਸੈਂਪਲ ਲਏ ਜਾਣਗੇ ਤੇ ਉਹਨਾਂ ਦਾ ਬਾਰ-ਬਾਰ ਕੀ ਹੈ, ਉਸ ਦੇ ਵਿੱਚ ਰਿਕਾਰਡ ਰੱਖਿਆ ਜਾਊਗਾ ਕਿ ਕਿਸ ਤਰ੍ਹਾਂ ਦੀ ਮੈਡੀਸਿਨਸ ਲੈ ਰਹੇ ਨੇ। ਤੇ ਇਹ ਕਿੱਥੇ ਖੋਲਿਆ ਗਿਆ ਜੀ? ਨਿਊ ਦਿੱਲੀ ਦੇ ਵਿੱਚ। ਨੈਕਸਟ ਹੈ ਜੀ, which two Indian texts were added to UNESCO's Memory of World Register in twenty twenty-five? Bharat ਦੇ ਜੀ ਦੋ ਇਹੋ ਜਿਹੇ ਟੈਕਸਟ ਨੇ, ਗ੍ਰੰਥ ਨੇ, ਜਿਨ੍ਹਾਂ ਨੂੰ ਸ਼ਾਮਿਲ ਕੀਤਾ ਗਿਆ ਯੂਨੈਸਕੋ ਦੇ ਮੈਮੋਰੀ ਰਜਿਸਟਰ ਦੇ ਵਿੱਚ। ਉਹ ਹੈਗੇ ਨੇ ਜੀ ਭਗਵਤ ਗੀਤਾ ਤੇ ਨਤਿਆ ਸ਼ਾਸਤਰਾ। ਨੈਕਸਟ ਹੈ ਜੀ ਨਾਟਿਆ ਸ਼ਾਸਤਰਾ। ਨੈਕਸਟ ਹੈ ਜੀ fifty-first, which country signed an agreement with International Big Cat Alliance to make it as its headquarter? International Big Cat Alliance ਹੈ ਜੀ ਜਿਹੜਾ ਬਿੱਲੀ ਦੀ ਪ੍ਰਜਾਤੀਆਂ ਨਾਲ ਜਿੰਨੇ ਵੀ ਜਾਨਵਰ ਸੰਬੰਧਿਤ ਨੇ, ਉਹਨਾਂ ਨੂੰ ਲੈ ਕੇ ਬਣਾਇਆ ਗਿਆ ਹੈ, ਭਾਰਤ ਵੱਲੋਂ ਹੀ ਬਣਾਇਆ ਗਿਆ ਤੇ ਇਸ ਦਾ ਜਿਹੜਾ ਪ੍ਰਸਤਾਵ ਰੱਖਿਆ ਗਿਆ ਕਿ ਭਾਰਤ ਵਿੱਚ ਇਹਦਾ ਹੈੱਡਕੁਆਰਟਰ ਹੋਣਾ ਚਾਹੀਦਾ ਹੈ, ਇੰਡੀਆ ਵੱਲੋਂ ਹੀ ਰੱਖਿਆ ਗਿਆ। ਨੈਕਸਟ ਕੁਐਸਚਨ ਹੈ ਜੀ, which state collaborated which state collaborated with I I T Bombay for a vehicle to grid technology pilot project? Pilot project ਦਾ ਮਤਲਬ ਹੈ ਜੀ ਛੋਟੇ ਪੱਧਰ ਦਾ ਪ੍ਰੋਜੈਕਟ ਹੈ ਜਿਹੜਾ ਲਗਾਇਆ ਗਿਆ, vehicle to grid technology ਦੇ ਨਾਲ ਸੰਬੰਧਿਤ ਹੈ। ਇਹ ਲਗਾਇਆ ਗਿਆ ਜੀ, ਇਹ ਸ਼ੁਰੂਆਤ ਕੀਤੀ ਹੈ ਕੇਰਲਾ ਨੇ I I T Bombay ਦੇ ਨਾਲ ਮਿਲ ਕੇ। ਨੈਕਸਟ ਹੈ ਜੀ, what is India's defence production target by twenty twenty-nine? India ਦੀ ਜਿਹੜੀ ਰੱਖਿਆ ਉਤਪਾਦਨ ਦਾ ਜਿਹੜਾ ਜੀ ਟੀਚਾ ਰੱਖਿਆ ਗਿਆ, ਉਹ ਕਿੰਨਾ ਰੱਖਿਆ ਗਿਆ? ਦੋ ਹਜ਼ਾਰ ਉਨੱਤੀ ਤੱਕ ਹੈਗਾ ਜੀ ਤਿੰਨ ਲੱਖ ਕਰੋੜ। ਅਗਲਾ ਕੁਐਸਚਨ ਹੈ ਜੀ, what was the theme of World Heritage Day? World Heritage Day ਹੈ ਜੀ, ਹਰ ਇੱਕ ਸਾਲ ਮਨਾਇਆ ਜਾਂਦਾ ਹੈ ਅਠਾਰਾਂ ਅਪ੍ਰੈਲ ਨੂੰ, ਅਠਾਰਾਂ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਤੇ ਇਹਦੀ ਥੀਮ ਪੁੱਛੀ ਗਈ, ਇਹਦੀ ਥੀਮ ਬਣਦੀ ਹੈ ਜੀ A option, heritage under threat from disaster and conflicts. Next ਹੈ ਜੀ, what is the Vizhinjam International Seaport located? Where is Vizhinjam? ਜਿਹੜੀ ਇੰਟਰਨੈਸ਼ਨਲ ਸੀਪੋਰਟ ਹੈ ਜੀ, ਬੰਦਰਗਾਹ ਹੈ, ਇਹ ਪੈਂਦੀ ਹੈ ਜੀ ਕੇਰਲਾ ਦੇ ਵਿੱਚ। ਡੀ ਆਪਸ਼ਨ ਸਹੀ ਹੈ। What technology is being piloted by the Indian government for a barrierless tolling tolling system? Barrierless ਜਿਹੜੇ ਕੀਤਾ ਗਿਆ, ਸ਼ੁਰੂ ਕੀਤਾ ਗਿਆ ਹੈ, ਟੈਕਨੋਲੋਜੀ ਚ ਯੂਜ਼ ਕੀਤੀ ਜਾਊਗੀ ਜੀ A N P R FASTag। ਇਹਦਾ ਮਤਲਬ ਹੈਗਾ ਹੈ ਆਟੋਮੈਟਿਕ ਨੰਬਰ ਪਲੇਟ ਰਿਕੋਗਨਾਈਜੇਸ਼ਨ। ਨੈਕਸਟ ਹੈ ਜੀ, how many sub castes of scheduled castes were categorized in Andhra Pradesh draft ordinance? Andhra Pradesh ਨੇ ਕੀਤਾ ਜੀ, ਪਹਿਲੀ ਅਜਿਹੀ ਸਟੇਟ ਬਣ ਚੁੱਕੀ ਹੈ ਜਿਹੜੀ ਕਾਸਟ ਬੇਸ ਸੈਂਸਸ ਕਰਵਾਊਗੀ। ਉਹਨੇ ਹੀ ਕੀ ਕੀਤਾ, ਸ਼ੈਡਿਊਲ ਕਾਸਟ ਨੂੰ ਅੱਗੇ ਸਬ ਕਾਸਟ ਦੇ ਵਿੱਚ ਵੰਡਿਆ ਨੇ, ਜਿਨ੍ਹਾਂ ਦੀ ਗਿਣਤੀ ਕਿੰਨੀ ਹੈ ਜੀ? ਉਣੰਜਾ।
ਨੈਕਸਟ ਕੁਐਸਚਨ ਹੈ ਜੀ, what was the total value of India's pharmaceutical export in financial year twenty twenty-five? India the export ਦੀ ਗੱਲ ਪੁੱਛੀ ਗਈ ਹੈ ਜੀ, ਦਵਾਈਆਂ ਦੇ ਵਿੱਚ ਕਿੰਨਾ ਰਿਹਾ ਆ? ਉਹ ਹੈਗਾ ਜੀ ਸੀ ਆਪਸ਼ਨ, ਤੀਹ ਪੁਆਇੰਟ ਸੰਤਾਲੀ ਬਿਲੀਅਨ। ਤੇ ਇੰਡੀਆ ਦਾ ਜੇ ਫਾਰਮਾਸਿਊਟੀਕਲ ਐਕਸਪੋਰਟ ਦੇ ਵਿੱਚ ਰੈਂਕ ਦੇਖਦੇ ਹਾਂ ਜੀ, ਉਹ ਹੈਗਾ ਇਲੈਵਨਥ ਰੈਂਕ ਹੈ ਤੇ ਟੌਪ ਤੇ ਹੈਗੀ ਹੈ ਜਰਮਨੀ। ਨੈਕਸਟ ਕੁਐਸਚਨ ਹੈ ਜੀ, what was the theme of World Liver Day? World Liver Day ਹੈ ਜੀ, ਉਹਦੀ ਥੀਮ ਪੁੱਛੀ ਗਈ ਹੈ। ਪਹਿਲਾ ਵਰਲਡ ਲੀਵਰ ਡੇ ਮਨਾਇਆ ਜਾਂਦਾ ਆ ਉੱਨੀ ਅਪ੍ਰੈਲ ਨੂੰ। ਇਹਦੀ ਜਿਹੜੀ ਥੀਮ ਹੈਗੀ ਹੈ ਜੀ, ਇਹ ਹੈਗੀ ਹੈ B option, food is medicine. Next question ਹੈ, which Indian company signed the first defense memorandum of understanding with Slovakia in April twenty twenty-five? ਇਹ ਕੀਤਾ ਗਿਆ ਜੀ ਸਲੋਵਾਕੀਆ ਦੇ ਨਾਲ। J C B L group ਹੈ ਜੀ ਭਾਰਤ ਦਾ, ਜਿਹਦੀ ਫੁੱਲ ਫਾਰਮ ਹੈਗੀ ਆ J C Coach Building Limited Company. Next ਹੈ, which state is hosting the Garia and Borshoboron Utsav? Garia and Borshoboron ਉਤਸਵ ਆ ਜਿਹੜਾ, ਇਹ ਹੈਗਾ ਜੀ ਭਾਰਤ ਦੀ ਕਿਹੜੀ ਸਟੇਟ ਦੇ ਨਾਲ ਸੰਬੰਧਿਤ ਆ? ਇਹ ਹੈਗਾ ਜੀ ਤ੍ਰਿਪੁਰਾ ਦੇ ਨਾਲ। ਨੈਕਸਟ ਹੈ, what is the name of the quantum computer featured in India's first quantum computing village? ਆਪਾਂ ਪਹਿਲੇ ਹੀ ਪੜ੍ਹ ਕੇ ਗਏ ਕਿ ਜਿਹੜਾ ਕੁਆਂਟਮ ਕੰਪਿਊਟਿੰਗ ਵਿਲੇਜ ਹੈ, ਬਣਾਇਆ ਜਾ ਰਿਹਾ ਹੈ ਆਂਧਰਾ ਪ੍ਰਦੇਸ਼ ਦੇ ਵਿੱਚ। ਪੁੱਛਿਆ ਗਿਆ ਕਿ ਕਿਸ ਤਰ੍ਹਾਂ ਦੇ ਕੰਪਿਊਟਰ ਦਾ ਉਹਦੇ ਵਿੱਚ ਟੈਕਨੋਲੋਜੀ ਹੈਗੀ। ਇਹਦੀ ਸਹੀ ਆਪਸ਼ਨ ਬਣਦੀ ਹੈ ਜੀ I B M, ਜਿਹੜੀ ਅਮਰੀਕਾ ਦੀ ਕੰਪਨੀ ਹੈ, ਕੁਆਂਟਮ ਸਿਸਟਮ ਟੂ। ਨੈਕਸਟ ਹੈ ਜੀ, on what date did Don Pettit return to Earth? Don Pettit ਬਾਰੇ ਆਪਾਂ ਗੱਲ ਕੀਤੀ ਸੀ ਕਿ ਇਹ ਸਭ ਤੋਂ ਵੱਡੀ ਉਮਰ ਦਾ ਐਸਟ੍ਰੋਨੌਟ ਹੈ, ਜਿਹੜਾ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਆਪਣੇ ਸੱਤਰਵੇਂ ਬਰਥ ਤੇ। ਇਹਦਾ ਪੁੱਛਿਆ ਗਿਆ ਜੀ ਕਿੰਨੀ ਤਰੀਕ ਨੂੰ ਇਹਦਾ ਵਾਪਸ ਆਇਆ। ਇਹ ਆਇਆ ਸੀ ਜੀ ਇੱਕੀ ਅਪ੍ਰੈਲ ਨੂੰ, ਦੋ ਸੌ ਵੀਹ ਦਿਨਾਂ ਬਾਅਦ। ਨੈਕਸਟ ਹੈ ਜੀ, what is the name of the top robot in Beijing humanoid robot half marathon? ਪਹਿਲਾ ਕੁਐਸਚਨ ਆਇਆ ਸੀ ਕਿ ਹਾਫ ਮੈਰਾਥਨ ਜਿਹੜੀ ਹੋਈ ਹੈ, ਜਿਹਦੇ ਵਿੱਚ ਕੀ ਕੀਤਾ ਕਿ ਰੋਬੋਟਸ ਨੇ ਹਿੱਸਾ ਲਿਆ, ਜਿਹੜੇ ਕਿ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਦਿਖਦੇ ਨੇ, ਤਾਂ ਉਹ ਹੋਈ ਸੀ ਜੀ ਬੀਜਿੰਗ ਦੇ ਵਿੱਚ। ਜਿਹੜਾ ਉਹਦੇ ਵਿੱਚ ਟੌਪ ਰੋਬੋਟ ਰਿਹਾ, ਉਹ ਹੈਗਾ ਜੀ, ਉਹਦਾ ਨਾਮ ਪੁੱਛਿਆ ਗਿਆ ਕਿ ਉਹਦਾ ਨਾਮ ਕੀ ਸੀ। ਇਹਦੀ ਸਹੀ ਆਪਸ਼ਨ ਬਣਦੀ ਹੈ ਜੀ ਬੀ ਆਪਸ਼ਨ, ਟਿਆਂਗੋਂਗ ਅਲਟਰਾ। ਟਿਆਂਗੋਂਗ ਅਲਟਰਾ ਜੀ, ਜਿਹੜਾ ਕੀ ਹੈ ਇਸ ਇਸ ਮੈਰਾਥਨ ਦੇ ਵਿੱਚ ਸਭ ਤੋਂ ਅੱਛਾ ਪਰਫਾਰਮ ਕੀਤਾ ਆ। ਪਰ ਇਹ ਜਿਹੜਾ ਰੋਬੋਟ ਸੀ, ਇਨਸਾਨਾਂ ਨਾਲੋਂ ਤਾਂ ਪਿੱਛੇ ਸੀ, ਪਰ ਰੋਬੋਟਸ ਦੇ ਵਿੱਚ ਸਭ ਤੋਂ ਅੱਗੇ ਸੀ। ਇਹਨੇ ਦੋ ਘੰਟੇ ਚਾਲੀ ਮਿੰਟ ਦੇ ਵਿੱਚ ਆਪਣੀ ਹਾਫ ਮੈਰਾਥਨ ਪਾਰ ਕੀਤੀ ਹੈ, ਜਿਹੜੀ ਕਿ ਤੇਰਾਂ ਪੁਆਇੰਟ ਇੱਕ ਮਾਈਲ ਦੀ ਹੁੰਦੀ ਹੈ। ਨੈਕਸਟ ਹੈ ਜੀ, who launched the Fire Safety Week? Fire Safety Week ਹੈ ਜੀ ਜਿਹੜਾ ਆਪਾਂ ਪੜ੍ਹ ਕੇ ਗਏ ਹਾਂ ਪਹਿਲਾਂ ਵੀ, ਚੌਦਾਂ ਅਪ੍ਰੈਲ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਮਨਾਇਆ ਜਾਂਦਾ ਹੈ। ਤਾਂ ਪੁੱਛਿਆ ਗਿਆ ਕਿ ਇਹਨੂੰ ਸ਼ੁਰੂਆਤ ਕਿਹਨੇ ਕੀਤੀ ਸੀ, ਮੁਹਿੰਮ ਲਾਂਚ ਕੀਤੀ ਸੀ ਜੀ? ਇਹ ਸੀ ਆਪਸ਼ਨ ਸਹੀ ਹੈ ਜੀ, ਹੈਲਥ ਸੈਕਟਰੀ ਪੁੰਨਿਆ ਸਲੀਲਾ ਸ੍ਰੀਵਾਸਤਵ ਨੇ। ਨੈਕਸਟ ਕੁਐਸਚਨ ਹੈ ਜੀ, on which date is Ayushman Bharat Divas observed annually in India? Ayushman Bharat Divas ਹਰ ਇੱਕ ਸਾਲ ਮਨਾਇਆ ਜਾਂਦਾ ਜੀ ਤੀਹ ਅਪ੍ਰੈਲ ਨੂੰ, ਸੀ ਆਪਸ਼ਨ ਸਹੀ ਹੈ। ਨੈਕਸਟ ਕੁਐਸਚਨ ਹੈ, who has been appointed as the chairperson of the India Electronics and Semiconductor Association for the financial year twenty twenty-five twenty twenty-six? ਇਹ ਬਣੇ ਨੇ ਜੀ, ਇਹ ਆਪਸ਼ਨ ਸਹੀ ਹੈ, ਰੁਚਿਰ ਦੀਕਸ਼ਿਤ। ਨੈਕਸਟ ਹੈ ਜੀ, who has been elected as the twentieth president of the Badminton World Federation? ਇਹ ਬਣੇ ਨੇ ਜੀ ਬੈਡਮਿੰਟਨ ਵਰਲਡ ਫੈਡਰੇਸ਼ਨ ਦੇ ਨਵੇਂ ਪ੍ਰੈਜ਼ੀਡੈਂਟ, ਉਹ ਵੀ ਵੀਹਵੇਂ ਨੰਬਰ ਵਾਲੇ। ਸੀ ਆਪਸ਼ਨ ਸਹੀ ਹੈ ਜੀ, ਖੁਨਯਿੰਗ ਪਤਾਮਾ ਲੀਸਵਤਰਾਕੁਲ। ਨੈਕਸਟ ਆਪਸ਼ਨ ਹੈ ਜੀ, ਕੁਐਸਚਨ ਹੈ, ਨੈਕਸਟ ਕੁਐਸਚਨ ਹੈ ਜੀ, when is International Dance Day celebrated?
ਇੰਟਰਨੈਸ਼ਨਲ ਡਾਂਸ ਡੇ ਜੀ ਹਰ ਇੱਕ ਸਾਲ ਮਨਾਇਆ ਜਾਂਦਾ ਆ ਉਨੱਤੀ ਅਪ੍ਰੈਲ ਨੂੰ। ਨੈਕਸਟ ਕੁਐਸਚਨ ਹੈ ਜੀ, who has been appointed as Dreame Technologies first Indian brand ambassador? Dreame Technology ਦੇ ਜਿਹੜੇ ਬਣੇ ਹੈ ਜੀ, ਪਹਿਲੀ ਵਾਰ ਕੋਈ ਭਾਰਤੀ ਜਿਹੜੇ ਕਿ ਬ੍ਰਾਂਡ ਐਂਬੈਸਡਰ ਬਣੇ ਆ, ਉਹ ਬਣੇ ਆ ਜੀ ਕ੍ਰਿਤੀ ਸੈਨਨ। ਨੈਕਸਟ ਕੁਐਸਚਨ ਹੈ ਜੀ, who has been appointed to the jury of the thirty-eighth Cannes Film Festival? thirty-eighth number ਦੇ ਕਾਨਸ ਫਿਲਮ ਫੈਸਟੀਵਲ ਦੇ ਵਿੱਚ ਜਿਹੜੇ ਕਿ ਜਿਊਰੀ ਮੈਂਬਰ ਕੋਈ ਇੰਡੀਅਨ ਬਣੇ ਆ, ਉਹ ਹੈਗੇ ਨੇ ਜੀ ਪਾਇਲ ਕਪਾੜੀਆ। ਨੈਕਸਟ ਕੁਐਸਚਨ ਹੈ ਜੀ, who has been appointed as the new country managing director for YouTube India? YouTube India ਦੇ ਬਣੇ ਨੇ ਜੀ B option, Gunjan Soni. Which country will host the tenth edition of FIFA Women's World Cup in twenty twenty-seven? FIFA ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਹੋਊਗਾ ਔਰਤਾਂ ਵਾਲਾ ਵਰਲਡ ਕੱਪ, ਉਹ ਹੋਊਗਾ ਜੀ ਬ੍ਰਾਜ਼ੀਲ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, which first Indian lady who crossed the Northern Channel distance of thirty-eight kilometer in thirteen hour and twenty-two minutes from Northern Ireland to Scotland? Question ਦੇ ਵਿੱਚ ਹੀ ਕਈ ਕੁਐਸਚਨ ਨੇ ਜੀ, ਤੇ ਇਹਦੇ ਵਿੱਚ ਇਹ ਕੀ ਪਾਰ ਕੀਤਾ ਹੈ ਜੀ ਭਾਰਤੀ ਲੇਡੀ ਨੇ? ਸਿਆਨੀ ਦਾਸ। ਨੈਕਸਟ ਕੁਐਸਚਨ ਹੈ ਜੀ, on which occasion did Prime Minister Narendra Modi inaugurated development project worth over thirteen thousand forty-eight crore in Madhubani, Bihar? Madhubani, Bihar ਦੇ ਇਹ ਕੀਤਾ ਸੀ ਜੀ ਨੈਸ਼ਨਲ ਪੰਚਾਇਤੀ ਰਾਜ ਡੇ ਦੇ ਦਿਨ। ਪੰਚਾਇਤੀ ਰਾਜ ਡੇ ਵਾਲੇ ਦਿਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਬਿਹਾਰ ਗਏ ਸੀ। ਉਸ ਦਿਨ ਇਹਨਾਂ ਨੇ ਪ੍ਰੋਜੈਕਟ ਨੇ ਜਿਹੜੇ ਕਿ ਲਾਂਚ ਕੀਤੇ ਨੇ ਇੰਨੇ ਕਰੋੜ ਦੇ। Who was the name of the operation in which the Indian Army foiled an infiltration attempt in Baramulla district on April twenty-third, twenty twenty-five? ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਸੀ ਜੀ ਆਰਮੀ ਦੁਆਰਾ, ਉਹਦਾ ਨਾਮ ਸੀ ਆਪਰੇਸ਼ਨ ਟਿੱਕਾ। ਨੈਕਸਟ ਹੈ ਜੀ, where is India's largest international cruise terminal located? ਇਹਦੀ ਸਹੀ ਆਪਸ਼ਨ ਹੈ ਜੀ ਬੀ ਆਪਸ਼ਨ, ਮੁੰਬਈ। ਨੈਕਸਟ ਹੈ, when is National Panchayati Raj Day observed in India every year? ਇਹ ਮਨਾਇਆ ਜਾਂਦਾ ਜੀ ਚੌਵੀ ਅਪ੍ਰੈਲ ਨੂੰ ਹਰ ਇੱਕ ਸਾਲ। ਨੈਕਸਟ ਹੈ ਜੀ, where is Indian Air Force Surya Kiran aerobatic air show being held? ਜਿਹੜਾ ਏਅਰ ਸ਼ੋ ਹੋਇਆ ਸੀ ਜੀ, ਹੋਇਆ ਸੀ ਪਟਨਾ ਦੇ ਵਿੱਚ। ਨੈਕਸਟ ਕੁਐਸਚਨ ਹੈ, who won the Laureus World Comeback of the Year award in twenty twenty-five? ਇਹ ਜਿੱਤਿਆ ਗਿਆ ਜੀ ਏ ਆਪਸ਼ਨ, ਰੇਬਿਕਾ ਐਂਡਰੇਡ ਦੁਆਰਾ। Thank you.